ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਚਾਰ ਕਰਾਂਗੇ ਆਸਾ ਦੀ ਵਾਰ ਦੀ 12ਵੀਂ ਪੌੜੀ ਦਾ ਅਖੀਰਲਾ ਸ਼ਲੋਕ ਤੇ ਪੌੜੀ ਦੀ। Today we are going to discuss the last shlok and the paudi of the 13th paudi of Asa Di Var. ਤੋ ਜਿਹੜਾ ਸ਼ਲੋਕ ਹੈ, ਉਸ ਦਾ ਟਾਈਟਲ, ਉਸ ਦਾ ਸਿਰਲੇਖ ਹੈ ਮਹਿਲਾ ਪਹਿਲਾ। ਮਹਿਲਾ ਪਹਿਲਾ ਤੋਂ ਭਾਵ this shlok is by the first Nanak Ji. The first line is kumbhai badha jal rahai, ਜਲ ਬਿਨ ਕੁੰਭ ਨਾ ਹੋਏ। ਕੁੰਭ ਕਹਿੰਦੇ ਨੇ ਘੜੇ ਨੂੰ, pitcher, as we all know that ਮਿੱਟੀ ਦਾ ਬਣਿਆ ਹੋਇਆ ਬਰਤਨ ਘੜਾ। kumbhai badha jal rahai। ਹੁਣ ਪੁਰਾਣੇ ਸਮਿਆਂ ਦੇ ਵਿੱਚ, in old times, we use that earthen pot, that pitcher, to contain water. ਉਹਦੇ ਵਿੱਚ ਪਾਣੀ ਨੂੰ ਰੱਖਣ ਵਾਸਤੇ ਘੜਾ ਯੂਜ਼ ਹੁੰਦਾ ਸੀ ਪਹਿਲਾਂ। ਤੋ ਗੁਰੂ ਨਾਨਕ ਸਾਹਿਬ ਕਹਿੰਦੇ ਜਿਸ ਤਰ੍ਹਾਂ ਘੜੇ ਦੇ ਵਿੱਚ ਪਾਣੀ ਰੱਖਿਆ ਜਾਂਦਾ ਹੈ, ਉਂਝ ਤੁਸੀਂ ਉਹਨੂੰ ਡੁੱਲ ਜਾਏਗਾ, ਉਹਦਾ ਖਰਾਬ ਹੋ ਜਾਏਗਾ, ਕਿੱਥੇ ਰੱਖੋਗੇ? ਜਿਸ ਤਰ੍ਹਾਂ ਇੱਕ ਘੜਾ, ਇੱਕ ਪਿੱਚਰ, ਇੱਕ ਪੌਟ ਚਾਹੀਦਾ ਹੈ ਪਾਣੀ ਨੂੰ ਸੰਭਾਲ ਕੇ ਰੱਖਣ ਲਈ, ਤੇ ਨਾਲੇ ਜਲ ਬਿਨ ਕੁੰਭ ਨਾ ਹੋਏ, ਜਲ ਪਾਣੀ ਜਿਹੜਾ ਹੈ ਬਿਨਾਂ ਕੁੰਭ ਤੋਂ ਨਹੀਂ ਹੁੰਦਾ। ਜਲ ਬਿਨ ਕੁੰਭ ਨਾ ਹੋਏ, ਕੁੰਭ ਹੋ ਗਿਆ ਪਿੱਚਰ, ਘੜਾ, ਬੱਧਾ ਕਨਫਾਈਨਡ, ਉਹਦੇ ਵਿੱਚ ਰਹਿਣਾ, ਕੰਟੇਨ ਹੋ ਕੇ ਰਹਿਣਾ, ਜਲ ਹੋ ਗਿਆ ਵਾਟਰ। ਤੋ water remains confined within the pitcher. ਜਿਵੇਂ ਘੜੇ ਦੇ ਵਿੱਚ ਪਾਣੀ ਰਹਿੰਦਾ ਹੈ, ਸੰਭਾਲਿਆ ਰਹਿੰਦਾ ਹੈ, you can take care of that water, you can contain that water in a pitcher, in a pot, earthen pot. Without the pitcher, one cannot store water. ਜਲ ਬਿਨ ਕੁੰਭ ਨਾ ਹੋਏ, ਬਿਨਾ ਕੁੰਭ ਤੋਂ, ਬਿਨਾ ਘੜੇ ਤੋਂ ਪਾਣੀ ਕਿੱਦਾਂ ਰੱਖੋਗੇ? ਤੁਹਾਡੇ ਕੋਲ ਹੋਰ ਕੋਈ ਤਰੀਕਾ ਉਹਨਾਂ ਦਿਨਾਂ 'ਚ ਨਹੀਂ ਸੀ ਹੈਗਾ। ਅੱਜ ਕੱਲ੍ਹ ਬਥੇਰੇ ਤਰੀਕੇ ਸਾਡੇ ਕੋਲ, ਪਰ ਘੜੇ ਦੇ ਵਿੱਚ ਪਾਣੀ ਰਹਿੰਦਾ ਹੈ, ਬਿਨਾਂ ਘੜੇ ਤੋਂ ਪਾਣੀ ਨੂੰ ਨਹੀਂ ਰੱਖਿਆ ਜਾ ਸਕਦਾ। ਅਗਲੀ ਪੰਕਤੀ ਦੇਖੋ, gyan ka badha ਮਨ ਰਹੇ। ਇਸੇ ਤਰ੍ਹਾਂ ਹੀ ਜਿਹੜਾ ਮਨ ਹੈ ਨਾ, ਇਹ ਮਨੁਆ ਦਹਿ ਦਿਸ ਧਾਵਦਾ, ਗੁਰਬਾਣੀ 'ਚ ਬਚਨ ਹੁੰਦਾ, ਇੱਧਰ ਉੱਧਰ ਦੌੜਿਆ ਫਿਰਦਾ ਚਿੰਤਾਵਾਂ ਵਿੱਚ, ਫਿਕਰਾਂ ਵਿੱਚ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ। ਵਿਕਾਰਾਂ 'ਚ ਪਿਆ ਹੋਇਆ ਮਨ, ਲਾਲਚ 'ਚ ਪਿਆ ਹੋਇਆ ਮਨ, ਕੁਛ ਮਿਲ ਜਾਂਦਾ ਤੇ ਅਸਮਾਨ ਤੇ ਚੜ੍ਹ ਜਾਂਦਾ, ਕਦੀ ਪਤਾਲ 'ਚ ਹੀ ਡਿੱਗ ਜਾਂਦਾ ਕਿ ਮੇਰੀ ਜ਼ਿੰਦਗੀ 'ਚ ਤਾਂ ਕੁਛ ਰੱਖਿਆ ਹੀ ਨਹੀਂ। ਭਗਤ ਰਵਿਦਾਸ ਜੀ ਦਾ ਕਿੰਨਾ ਸੋਹਣਾ ਸ਼ਬਦ ਹੈਗਾ ਨਾ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਉ ਰੋਵਣ ਲਗਤ ਹੈ। ਜਦੋਂ ਕੁਝ ਮਿਲ ਜਾਂਦਾ ਹੈ ਤੇ ਹਉਮੈ ਆ ਜਾਂਦੀ ਹੈ। ਮੈਂ ਇਹ ਜਿਹੜੀ ਪੌੜੀ ਅਸੀਂ ਡਿਸਕਸ ਕਰ ਰਹੇ ਹਾਂ, ਇਹਦਾ ਪਹਿਲਾ ਸ਼ਲੋਕ ਵੀ ਇਹੀ ਸੀ ਨਾ, ਦੁੱਖ ਦਾਰੂ ਸੁਖ ਰੋਗ ਭਇਆ। ਸੁੱਖ ਮਿਲਦੇ ਨੇ, ਅਕੰਪਲਿਸ਼ਮੈਂਟਸ ਆਉਂਦੀਆਂ ਨੇ, ਸਫਲਤਾ ਮਿਲਦੀ ਹੈ, ਕੁਝ ਮਿਲ ਜਾਂਦਾ ਹੈ, ਅਸਮਾਨ ਤੇ ਚੜ੍ਹ ਜਾਂਦਾ, ਤੇ ਕੁਝ ਨਹੀਂ ਮਿਲਦਾ ਤੇ ਫਿਰ ਬਿਲਕੁਲ ਹੀ ਭੁੰਜੇ ਡਿੱਗ ਜਾਂਦਾ ਕਿ ਨਹੀਂ, ਕੁਝ ਨਹੀਂ ਰੱਖਿਆ ਜੀ ਜ਼ਿੰਦਗੀ 'ਚ, ਰੱਬ ਨੇ ਸਾਡੇ ਨਾਲ ਮਾੜੀ ਕੀਤੀ ਹੈ। ਤੋ ਸਤਿਗੁਰੂ ਇੱਥੇ ਕਹਿ ਰਹੇ ਨੇ ਕਿ ਇਹ ਜਿਹੜਾ ਮਨ ਟਿਕਦਾ ਹੀ ਨਹੀਂ ਕਦੀ, ਕਦੀ ਬੱਝਦਾ ਹੀ ਨਹੀਂ ਕਿਤੇ, ਕਦੀ ਲਾਲਚ ਵਿੱਚ, ਕਦੀ ਨਫ਼ਰਤ, ਕਦੀ ਵਿਕਾਰਾਂ ਦੇ ਵਿੱਚ, ਕਦੀ ਕਿਤੇ ਕਦੀ ਕਿਤੇ ਭੱਜੇ ਹੀ ਫਿਰਦਾ ਹਰ ਵੇਲੇ।
ਇਹਨੂੰ ਸ਼ਾਂਤੀ, ਇਹਨੂੰ ਟਿਕਾ ਹੈ ਹੀ ਨਹੀਂ। ਇਸ ਮਨ ਨੂੰ ਬੰਨਣ ਦਾ ਤਰੀਕਾ, ਇਹਨੂੰ ਸੰਭਾਲਣ ਦਾ ਤਰੀਕਾ, ਜਿਵੇਂ ਪਾਣੀ ਨੂੰ ਘੜੇ 'ਚ ਸੰਭਾਲਿਆ ਜਾਂਦਾ ਆ, ਇਸੇ ਤਰ੍ਹਾਂ ਇਸ ਮਨ ਨੂੰ ਗਿਆਨ ਨਾਲ ਸੰਭਾਲਿਆ ਜਾਂਦਾ ਹੈ। gyan ka badha ਮਨ ਰਹੇ। If you want to confine, if you want to contain this mind, ਜੇ ਤੁਸੀਂ ਮਨ ਨੂੰ ਵੀ ਸਾਂਭਣਾ ਚਾਹੁੰਦੇ ਹੋ ਨਾ, ਜਿਵੇਂ ਪਾਣੀ ਨੂੰ ਸਾਂਭਦੇ ਹੋ ਘੜੇ ਦੇ ਵਿੱਚ, ਇਸੇ ਤਰ੍ਹਾਂ ਜੇ ਮਨ ਨੂੰ ਸਾਂਭਣਾ ਹੈ ਤਾਂ ਗਿਆਨ ਚਾਹੀਦਾ ਹੈ। ਗੁਰੂ ਦੇ ਗਿਆਨ ਦੇ ਨਾਲ ਇਸ ਮਨ ਨੂੰ ਸਾਂਭਿਆ ਜਾ ਸਕਦਾ, ਇਹਨੂੰ ਰੋਕਿਆ ਜਾ ਸਕਦਾ, ਭੱਜਣੋਂ ਨੱਸਣੋਂ, ਇੱਧਰ ਉੱਧਰ ਜਿਹੜਾ ਦੌੜਿਆ ਫਿਰਦਾ, ਇਹ ਟਿਕ ਜਾਂਦਾ ਹੈ। ਤ੍ਰਿਸ਼ਨਾ ਬੁੱਝੈ ਹਰ ਕੈ ਨਾਮ, ਮਹਾ ਸੰਤੋਖ ਹੋਵੇ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਹੁਣ ਤ੍ਰਿਸ਼ਨਾ ਹੈ ਨਾ, ਅਨਐਂਡਿੰਗ ਡਿਜ਼ਾਇਰਸ, ਉਹ ਇੱਛਾਵਾਂ ਜਿਹੜੀਆਂ ਮੁੱਕਦੀਆਂ ਨਹੀਂ, ਜਿਨ੍ਹਾਂ ਪਿੱਛੇ ਮਨ ਭੱਜਿਆ ਹੀ ਫਿਰਦਾ ਆ, ਹਨਾ। ਤੇ ਉਹ ਉਦੋਂ ਬੁੱਝਦੀ ਹੈ, ਉਦੋਂ ਇਹ ਮਨ ਟਿਕਦਾ ਆ, ਉਦੋਂ ਮਨ ਨੂੰ ਸੰਭਾਲਿਆ ਜਾਂਦਾ ਆ, ਜਦੋਂ ਹਰੀ ਦਾ ਨਾਮ, ਰੱਬੀ ਹੁਕਮ, ਰੱਬੀ ਗੁਣਾਂ ਦੇ ਵਿੱਚ ਆ ਕੇ ਟਿਕਦਾ। ਉਹ ਕਦੋਂ ਹੁੰਦਾ ਆ? ਸਰ ਮਹਾ ਸੰਤੋਖ ਹੋਵੇ ਗੁਰ ਬਚਨੀ, ਉਹ ਵੱਡਾ ਸੰਤੋਖ ਸਬਰ ਜਿਹੜਾ ਗੁਰੂ ਦੇ ਬਚਨਾਂ ਦੇ ਨਾਲ ਸਾਨੂੰ ਮਿਲਦਾ, ਗੁਰੂ ਦੇ ਗਿਆਨ ਦੇ ਨਾਲ ਮਿਲਦਾ। ਤੋ gyan ka badha ਮਨ ਰਹੇ, ਜਿਵੇਂ ਘੜੇ ਦੇ ਵਿੱਚ ਪਾਣੀ ਸੰਭਾਲਿਆ ਜਾਂਦਾ ਹੈ, ਇਸੇ ਤਰ੍ਹਾਂ ਹੀ ਗਿਆਨ ਦੇ ਵਿੱਚ ਮਨ ਜਿਹੜਾ ਸੰਭਲਦਾ ਹੈ, ਟਿਕਦਾ ਹੈ। ਗੁਰ ਬਿਨ ਗਿਆਨ ਨਾ ਹੋਏ। ਗੁਰ ਸਕਿੱਲ, ਇਹ ਜਿਹੜੀ ਸਮਝ ਹੈ ਇਸ ਮਨ ਨੂੰ ਟਿਕਾਉਣ ਦੀ, ਬਿਨ ਗਿਆਨ ਨਾ ਹੋਏ, ਬਿਨਾਂ ਗਿਆਨ ਤੋਂ ਇਹ ਸਮਝ ਨਹੀਂ ਆ ਸਕਦੀ, ਇਹ ਕਲਾ ਨਹੀਂ ਆ ਸਕਦੀ। ਗੁਰ ਕਹਿੰਦੇ ਨੇ ਕਲਾ ਨੂੰ, ਸਕਿੱਲ ਨੂੰ। ਤੋ ਇਹ ਗੁਰ, ਇਹ ਜਿਹੜੀ ਤਰਕੀਬ ਹੈ, ਜਿਹੜਾ ਤਰੀਕਾ ਹੈ, ਜਿਹੜਾ ਸੀਕ੍ਰੇਟ ਹੈ ਨਾ, to control, to confine, to contain this mind, ਇਸ ਮਨ ਨੂੰ ਸੰਭਾਲਣ ਦਾ ਜਿਹੜਾ ਤਰੀਕਾ ਹੈ ਨਾ, ਉਹ ਬਿਨਾਂ ਗਿਆਨ ਤੋਂ ਨਹੀਂ ਹੋ ਸਕਦਾ। ਇਸ ਕਰਕੇ ਗਿਆਨ ਇੰਨਾ ਕੁ ਜ਼ਰੂਰੀ ਹੈ। ਪਰ ਹੁਣ ਉਹ ਜਿਵੇਂ ਪਿਛਲੇ ਸ਼ਲੋਕ ਵਿੱਚ ਵੀ ਆਇਆ ਸੀ ਕਿ ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ ਬ੍ਰਾਹਮਣ ਹੈ, ਕਿਤੇ ਐਸਾ ਨਾ ਹੋਏ ਕਿ ਅਸੀਂ ਗਿਆਨ ਦੀ ਚਰਚਾ ਕਰਨ 'ਚ ਉਲਝੇ ਰਹਿ ਜਾਈਏ ਕਿ ਮੈਨੂੰ ਤਾਂ ਬੜਾ ਗਿਆਨ ਹੈ, ਮੈਂ ਤਾਂ ਕਿਤਾਬਾਂ ਵੀ ਬਥੇਰੀਆਂ ਪੜ੍ਹੀਆਂ, ਪੜ੍ਹ ਪੜ੍ਹ ਗੱਡੀ ਲੱਦੀਏ ਵਾਲਾ ਕੰਮ ਹੋ ਜਾਏ, ਤੇ ਗਿਆਨ ਦੀ ਚਰਚਾ ਵਿੱਚ ਹੀ ਪੈ ਕੇ ਰਹਿ ਜਾਏ, ਅਸਲ ਭੇਤ ਜਾਣੇ ਹੀ ਨਾ, ਹਨਾ। ਉਹ ਤੁਸੀਂ ਪਿਛਲੇ ਦੋ ਸ਼ਲੋਕਾਂ 'ਚ ਸੁਣਿਆ ਸੀ, ਪਿਛਲਾ ਵੀਡੀਓ ਦੇਖਿਓ, ਗੁਰੂ ਅੰਗਦ ਸਾਹਿਬ ਦੇ ਸ਼ਲੋਕ ਸੀ ਇਸੇ ਹੀ 12ਵੀਂ ਪੌੜੀ ਦੇ, ਕਿ ਕੇਵਲ ਗਿਆਨ ਦੀਆਂ ਗੱਲਾਂ ਹੀ ਕਰਦੇ ਰਹਿ ਗਏ, ਅਸਲ ਗੱਲ ਨੂੰ ਜਾਣਿਆ ਹੀ ਨਹੀਂ। ਤੋ ਅਸਲ ਗੱਲ ਜਿਹੜੀ ਉਸ ਗਿਆਨ ਦੇ ਵਿੱਚ ਹੈ, ਜਿਹਦੇ ਨਾਲ ਇਸ ਮਨ ਨੂੰ ਸਾਂਭਿਆ ਜਾਣਾ ਹੈ, ਉਹ ਜ਼ਰੂਰੀ ਹੈ। ਤੋ ਗਿਆਨ ਦੇ ਸਿਰਫ ਚਰਚੇ ਨਾ ਹੋਣ, ਕਿਤਾਬਾਂ ਨਾ ਪੜ੍ਹੀਆਂ ਜਾਣ, ਨਹੀਂ ਤੇ ਬਹੁਤੀ ਵਾਰ ਕੀ ਹੁੰਦਾ ਹੈ, ਵੇਦ, ਕਤੇਬ, ਧਾਰਮਿਕ ਗ੍ਰੰਥ ਪੜ੍ਹ ਕੇ, ਪਾਠ ਕਰਕੇ ਅਸੀਂ ਸਿਰਫ ਇੱਕ ਦੂਜੇ ਨਾਲ ਬਹਿਸ ਕਰਦੇ ਹਾਂ, ਆਪਣੀ ਹਉਮੈ ਨੂੰ ਵਧਾਉਂਦੇ ਹਾਂ। ਫਿਰ ਦੇਖੋ ਨਾ, ਆਲੇ ਦੁਆਲੇ ਹੀ ਤੇ ਚੱਲ ਰਿਹਾ ਹੈ, ਇੰਨੇ ਧਰਮ ਗ੍ਰੰਥ ਨੇ, ਇੰਨਾ ਗਿਆਨ ਹੈ, ਪਰ ਲੋਕ ਉਹਨਾਂ ਧਰਮ ਗ੍ਰੰਥਾਂ ਦੇ ਨਾਂ ਤੇ ਲੜੀ ਜਾਂਦੇ, ਮੇਰਾ ਗ੍ਰੰਥ ਸਹੀ ਕਹਿੰਦਾ, ਤੇਰਾ ਗ੍ਰੰਥ ਗਲਤ ਕਹਿੰਦਾ।
ਤੇ ਜਦ ਕਿ ਹੋਣਾ ਕੀ ਚਾਹੀਦਾ ਸੀ ਕਿ ਉਹ ਗਿਆਨ, ਉਹ ਗ੍ਰੰਥਾਂ ਦਾ ਗਿਆਨ, ਉਹ Scriptures ਦੀ ਨੌਲੇਜ, ਵਿਜ਼ਡਮ ਨੂੰ ਇੰਟਰਨਲਾਈਜ਼ ਕਰਦੇ, ਆਪਣੇ ਅੰਦਰ ਉਤਾਰਦੇ ਤੇ ਆਪਣੇ ਮਨ ਨੂੰ ਕੰਟਰੋਲ ਕਰਦੇ। ਗੱਲ ਤਾਂ ਮਨ ਨੂੰ ਕੰਟਰੋਲ ਕਰਨ ਦੀ ਸੀ, ਮਨ ਨੂੰ ਸਾਂਭਣ ਦੀ ਸੀ। ਗਿਆਨ ਮਨ ਨੂੰ ਸਾਂਭਦਾ ਹੈ, ਪਰ ਅਸੀਂ ਉਹ ਗਿਆਨ ਲੈ ਕੇ ਦੂਜਿਆਂ ਦੇ ਮਨਾਂ ਨੂੰ ਸਾਂਭਦੇ ਫਿਰਦੇ ਹਾਂ ਕਿ ਮੈਂ ਤੈਨੂੰ ਵੀ ਨੀਵਾਂ ਦਿਖਾਵਾਂ, ਮੈਂ ਤੇਰੇ ਤੋਂ ਵੀ ਵੱਡਾ ਹੋ ਜਾਵਾਂ, ਮੈਂ ਤੇਰੇ ਤੋਂ ਵੀ ਸਿਆਣਾ ਹੋ ਜਾਵਾਂ। ਤਾਂ ਸਤਿਗੁਰੂ ਸਾਨੂੰ ਦੱਸਦੇ ਨੇ ਕਿ gyan ka badha ਮਨ ਰਹੈ ਗੁਰ, ਜਿਹੜੀ ਸਕਿੱਲ ਹੈ ਨਾ ਇਸ ਮਨ ਨੂੰ ਕੰਟਰੋਲ ਕਰਨ ਦੀ, ਜਿਹੜਾ ਗਿਆਨ, ਜਿਹੜਾ ਗੁਰ ਹੈ, ਜਿਹੜੀ ਕਲਾ ਆ, ਬਿਨ ਗਿਆਨ ਨਾ ਹੋਏ, ਬਿਨਾਂ ਗਿਆਨ ਤੋਂ ਨਹੀਂ ਹੁੰਦੀ। ਪਰ ਹੁਣ ਇਸ ਤੋਂ ਅਗਲਾ ਜਿਹੜੀ ਪੌੜੀ ਹੈ, 12ਵੀਂ ਪੌੜੀ ਗੁਰੂ ਨਾਨਕ ਸਾਹਿਬ ਦੀ, ਉਹ ਇਸ ਗੱਲ ਨੂੰ ਹੋਰ ਸਪਸ਼ਟ ਕਰਦੇ ਨੇ। ਕਿਤੇ ਗਿਆਨ ਦੀ ਚਰਚਾ 'ਚ ਹੀ ਨਾ ਉਲਝ ਜਾਇਓ, ਕਿਤੇ ਇਹੀ ਨਾ ਸਮਝ ਲਿਓ ਕਿ ਮੈਨੂੰ ਗਿਆਨ ਬੜਾ ਹੋ ਗਿਆ, ਗੱਲਾਂ ਮੈਂ ਬਹੁਤ ਕਰ ਰਿਹਾ, ਬਹਿਸ ਕਰ ਰਿਹਾ, ਡਿਸਕਸ਼ਨਸ, ਆਰਗੂਮੈਂਟਸ ਕਰਕੇ ਮੈਂ ਜਿੱਤ ਰਿਹਾ ਲੋਕਾਂ ਤੋਂ ਤੇ ਖਰੇ ਮੈਨੂੰ ਸਭ ਕੁਝ ਹੀ ਮਿਲ ਗਿਆ। ਮਨ ਨੂੰ ਰੋਕਣ ਵਾਸਤੇ ਗਿਆਨ ਚਾਹੀਦਾ ਹੈ, ਦੂਜਿਆਂ ਨੂੰ ਹਰਾਉਣ ਵਾਸਤੇ ਨਹੀਂ। ਇਸ ਕਰਕੇ ਪੌੜੀ ਦੇਖਦੇ ਹਾਂ ਗੁਰੂ ਨਾਨਕ ਸਾਹਿਬ ਪੌੜੀ 'ਚ ਕੀ ਫਰਮਾਨ ਕਰਦੇ ਸੀ ਹੈ, gyan ka badha ਮਨ ਰਹੈ। ਗਿਆਨ ਹੋ ਗਈ ਵਿਜ਼ਡਮ, ਮਨ ਹੋ ਗਿਆ ਮਾਈਂਡ, ਗੁਰ ਸਕਿੱਲ, ਰੀਅਲਾਈਜੇਸ਼ਨ, ਅੰਡਰਸਟੈਂਡਿੰਗ, ਕਲਾ। The mind is restrained by spiritual wisdom. ਰੱਬੀ ਗਿਆਨ ਦੇ ਨਾਲ ਮਨ ਸਾਂਭਿਆ ਜਾਂਦਾ। ਬਿਨਾਂ ਇਸ ਗਿਆਨ ਤੋਂ ਇਹ ਜਿਹੜਾ ਹੈ, ਇਹ ਗੁਰ, ਇਹ ਸਕਿੱਲ, ਇਹ ਕਲਾ ਸਾਨੂੰ ਨਹੀਂ ਆਉਂਦੀ। No understanding comes to this mind. ਪੌੜੀ, ਪੌੜੀ ਵਾਰ ਦਾ ਸਟੈਂਜ਼ਾ, ਵਾਰ ਦੀ ਜਿਹੜੀ ਇਕਾਈ ਹੈ ਉਹ ਪੌੜੀ ਹੁੰਦੀ ਹੈ। ਸੋ ਇਹ ਪੌੜੀ ਜਿਹੜੀ ਹੈ ਗੁਰੂ ਨਾਨਕ ਸਾਹਿਬ ਦੀ ਹੈ। ਸੋ ਸਤਿਗੁਰੂ ਫਰਮਾਨ ਕਰਦੇ, ਪੜਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਐ। ਹੁਣ ਦੇਖੋ ਇੱਥੇ ਗਿਆਨ ਦੀ ਗੱਲ ਚੱਲ ਰਹੀ ਸੀ ਨਾ, ਕਿਤੇ ਇਹ ਨਾ ਸੋਚਿਓ ਕਿ ਖਰੇ ਕਿਤਾਬਾਂ ਪੜ੍ਹਨ ਨਾਲ ਗਿਆਨ ਹੋ ਜਾਂਦਾ ਹੈ। ਉਹ ਗਿਆਨ ਤਾਂ ਹੁੰਦਾ, ਪਰ ਅਸਲ ਗਿਆਨ ਜਿਹਦੀ ਗੱਲ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਜਿਹਦੇ ਨਾਲ ਲਿਬਰੇਸ਼ਨ ਮਿਲਣੀ, ਜਿਹਦੇ ਨਾਲ ਆਜ਼ਾਦੀ ਮਿਲਣੀ, ਜਿਹਦੇ ਨਾਲ ਮਨ ਟਿਕ ਜਾਵੇ, ਗਿਆਨ ਉਹ ਹੈ। ਗੁਰੂ ਦੇ ਅਨੁਸਾਰ ਗਿਆਨ ਉਹ ਹੈ ਜਿਹਦੇ ਨਾਲ ਮਨ ਬੱਝ ਜਾਵੇ, ਮਨ ਟਿਕ ਜਾਵੇ। ਉਹ ਗਿਆਨ ਨਹੀਂ ਜਿਹੜਾ ਕਿਤਾਬਾਂ ਪੜ੍ਹ ਕੇ ਤੇ ਗਿਆਨ ਲੈ ਕੇ, ਇੱਧਰੋਂ ਉੱਧਰੋਂ ਧਰਮ ਗ੍ਰੰਥਾਂ ਦਾ ਗਿਆਨ ਲੈ ਕੇ ਮਨ ਹੋਰ ਅਸਮਾਨ ਤੇ ਚੜ੍ਹ ਜਾਏ ਕਿ ਮੇਰੇ ਵਰਗਾ ਕੌਣ ਹੈ। ਹੁਣ ਦੇਖੋ ਇੱਥੇ ਪੜ੍ਹਿਆ ਹੋਵੇ ਗੁਨਾਹਗਾਰ, ਪੜ੍ਹਿਆ ਹੋ ਗਿਆ ਐਜੂਕੇਟਿਡ ਵਨ, ਲਿਟਰੇਟ, ਜਿਹਨੂੰ ਪੜ੍ਹਨਾ ਲਿਖਣਾ ਆਉਂਦਾ ਹੈ, ਗੁਨਾਹਗਾਰ। ਹੁਣ ਕੋਈ ਬੰਦਾ ਉਹਨੇ ਗਿਆਨ ਵੀ ਬੜਾ ਲਿਆ ਹੋਵੇ, ਪੜ੍ਹਿਆ ਵੀ ਬੜਾ ਹੋਵੇ, ਪਰ ਨਾਲ ਦੇ ਨਾਲ ਗੁਨਾਹ ਵੀ ਕਰੀ ਜਾਂਦਾ ਹੋਵੇ, ਪਾਪ ਕਰਦਾ ਹੋਵੇ। ਓਮੀ, ਓਮੀ ਕਹਿ ਗਿਆ ਇਲਿਟਰੇਟ, ਅਨਪੜ੍ਹ ਆਦਮੀ। ਸਾਧ, ਰਾਈਚਸ, ਕੋਈ ਬੰਦਾ ਅਨਪੜ੍ਹ ਹੈ ਪਰ ਮਾੜੇ ਕੰਮ ਨਹੀਂ ਕਰ ਰਿਹਾ। ਇੱਕ ਬੰਦਾ ਉਹ ਹੈ ਜਿਹੜਾ ਪੜ੍ਹ ਲਿਖ ਕੇ ਵੀ ਗੁਨਾਹ ਕਰ ਰਿਹਾ, ਮਾੜੇ ਕੰਮ ਕਰ ਰਿਹਾ। ਮਾਰੀਏ, punished. ਸੀ here, ਪੜ੍ਹਿਆ ਹੋਵੇ ਗੁਨਾਹਗਾਰ, ਕੋਈ ਬੰਦਾ ਦੇਖਣ ਨੂੰ ਬਾਹਰੋਂ ਬੜਾ ਪੜ੍ਹਿਆ ਲਿਖਿਆ, ਬੜਾ ਗਿਆਨ ਵਾਲਾ, ਬੜੇ ਧਰਮ ਗ੍ਰੰਥਾਂ ਦਾ ਪਾਠ ਕੀਤਾ, ਜਾਂ ਇੰਜ ਕਹਿ ਲਓ ਜੋ ਅਸੀਂ ਦੇਖ ਰਹੇ ਸਮਾਜ ਵਿੱਚ ਕਿ ਬਾਹਰੋਂ ਬੜਾ ਧਰਮੀ ਹੈ, ਹਰ ਤਰ੍ਹਾਂ ਦੇ ਧਰਮ ਕਰਮ ਕਰ ਰਿਹਾ ਆ। ਸਿੱਖੀ 'ਚ ਦੇਖ ਲਈਏ ਤੇ ਉਹਨੇ ਸਿੱਖੀ ਸਰੂਪ ਰੱਖਿਆ ਆ, ਗੁਰਦੁਆਰੇ ਰੋਜ਼ ਜਾ ਰਿਹਾ, ਪਾਠ ਬੜਾ ਕਰ ਰਿਹਾ, ਅੰਮ੍ਰਿਤ ਵੀ ਛਕਿਆ ਆ, ਇਹ ਹੋ ਗਿਆ ਪੜ੍ਹਿਆ ਪੜ੍ਹਿਆ, ਪਰ ਪੜ੍ਹਿਆ ਹੋ ਕੇ ਵੀ, ਇਹ ਸਭ ਕੁਝ ਕਰਕੇ ਵੀ ਜੇ ਉਹ ਗੁਨਾਹ ਕਰ ਰਿਹਾ ਹੈ, ਮਾੜੇ ਕੰਮ ਕਰ ਰਿਹਾ, ਤਾਂ ਓਮੀ ਸਾਧ ਨਾ ਮਾਰੀਏ। ਤਾਂ ਮਨ ਕਿਤੇ ਇਹ ਦੇਖ ਕੇ ਡਰ ਨਾ ਜਾਏ ਕਿ ਦੇਖੋ ਜੀ, ਲੋਕੀ ਪੜ੍ਹਾਈ ਲਿਖਾਈ ਕਰਕੇ, ਇੰਨਾ ਗਿਆਨ ਲੈ ਕੇ, ਇੰਨੇ ਧਰਮ ਗ੍ਰੰਥ ਪੜ੍ਹ ਕੇ, ਇੰਨਾ ਧਰਮ ਕਰਮ ਕਰਕੇ ਵੀ ਮਾੜੇ ਕਰਮ ਕਰੀ ਜਾਂਦੇ ਆ, ਮੇਰਾ ਕੀ ਬਣੂਗਾ? ਮੈਂ ਇਸ ਕਰਕੇ ਨਹੀਂ ਕਰਦਾ, ਲੋਕੀ ਤੇ ਸਭ ਕੁਝ ਕਰਕੇ ਪਾਪ ਕਰ ਰਹੇ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਕਈ ਲੋਕ ਕਰਦੇ ਨਾ ਇਹ ਗੱਲ ਕਿ ਅੰਮ੍ਰਿਤ ਛਕ ਕੇ ਤੇ ਬੜਾ ਔਖਾ ਹੋ ਜਾਣਾ ਆ, ਲੋਕੀ ਤਾਂ ਦੇਖੋ ਜੀ ਇਹ ਬੜਾ ਔਖਾ ਹੈ, ਸਾਥੋਂ ਪਾਪ ਹੋ ਜਾਣੇ, ਲੋਕੀ ਗੁਨਾਹ ਕਰ ਰਹੇ ਨੇ ਇਹ ਸਭ ਕੁਝ ਕਰਕੇ ਵੀ, ਗੁਰਦੁਆਰੇ ਜਾ ਕੇ ਵੀ, ਤਾਂ ਅਸੀਂ ਡਰਦੇ ਨਹੀਂ ਜਾਂਦੇ ਕਿ ਸਾਡੇ ਕੋਲੋਂ ਵੀ ਗੁਨਾਹ ਹੋ ਜਾਣੇ। ਤਾਂ ਸਤਿਗੁਰੂ ਉਹ ਸਮਝਾ ਰਹੇ ਨੇ ਕਿ ਗਿਆਨ ਉਹ ਹੈ ਜਿਹੜਾ ਮਨ ਨੂੰ ਸਾਂਭਣ ਵਾਲੀ ਚੀਜ਼ ਸੀ। ਗਿਆਨ ਉਹ ਨਹੀਂ ਕਿ ਗਿਆਨ ਲਿਆ, ਪੜ੍ਹਿਆ, ਪਰ ਜਿਸ ਨੂੰ ਗੁਰਬਾਣੀ ਚ ਆਉਂਦਾ ਨਾ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਇੱਕ ਉਹ ਵੀ ਨੇ ਜਿਨ੍ਹਾਂ ਨੇ ਧਰਮ ਗ੍ਰੰਥਾਂ ਨੂੰ ਪੜ੍ਹਿਆ ਜਾਂ ਹੋਰ ਕਿਤਾਬਾਂ ਪੜ੍ਹੀਆਂ ਤੇ ਲਾਲਚ ਵਿੱਚ ਪੈ ਕੇ ਉਸ ਗਿਆਨ ਨੂੰ ਪੁੱਠੇ ਪਾਸੇ ਯੂਜ਼ ਕਰਨ ਲੱਗ ਗਏ, ਗਲਤ ਪਾਸੇ ਯੂਜ਼ ਕਰਨ ਲੱਗ ਗਏ। So there are people who use their knowledge, their worldly wisdom to cheat people. ਦੂਜਿਆਂ ਨੂੰ ਚੀਟ ਕਰਨ ਲਈ, ਲੁੱਟਣ ਲਈ ਕਿੰਨਾ ਕੁਝ ਕਰਦੇ ਆ। ਤਾਂ ਉਹ ਵਾਲਾ ਗਿਆਨ ਨਹੀਂ। ਗਿਆਨ ਉਹ ਹੈ ਜਿਹੜਾ ਤੁਹਾਡਾ ਆਪਣੇ ਮਨ ਨੂੰ ਕੰਟਰੋਲ ਕਰੇ, ਮਨ ਨੂੰ ਟਿਕਾਅ ਵਿੱਚ ਲੈ ਆਵੇ। ਇਸ ਕਰਕੇ ਪੜਿਆ ਹੋਵੇ ਗੁਨਹਗਾਰ, ਜੇ ਕੋਈ an illiterate person should not fear. ਕੋਈ ਓਮੀ ਸਾਧ, ਕੋਈ ਬੰਦਾ ਚੰਗੇ ਕਰਮ ਕਰਨ ਵਾਲਾ ਹੈ ਪਰ ਬਹੁਤ ਗਿਆਨ ਧਿਆਨ ਨਹੀਂ ਜਾਣਦਾ, ਉਹਨੂੰ ਚਿੰਤਾ ਕਰਨ ਦੀ ਲੋੜ ਨਹੀਂ ਕਿ ਜੇ ਕਿਸੇ ਪੜ੍ਹੇ ਲਿਖੇ, ਜੇ ਕਿਸੇ ਧਰਮੀ ਅਖਵਾਉਣ ਵਾਲੇ ਨੇ ਕੋਈ ਗੁਨਾਹ ਕੀਤਾ ਹੈ ਤੇ ਇਹਦਾ ਮਤਲਬ ਇਹ ਨਹੀਂ ਕਿ ਤੈਨੂੰ ਵੀ ਸਜ਼ਾ ਮਿਲ ਜਾਣੀ ਹੈ। ਗੱਲ ਕਿੱਥੇ ਮੁੱਕੀ ਹੈ ਹੁਣ ਧਿਆਨ ਦਿਓ। ਇੱਕ ਹੈ ਗੁਨਾਹਗਾਰ, ਇੱਕ ਹੈ ਸਾਧ। ਸਾਧ ਜਿਹੜਾ ਗੁਨਾਹ ਨਹੀਂ ਕਰ ਰਿਹਾ, ਜਿਹੜੇ ਮਾੜੇ ਕੰਮ ਨਹੀਂ ਕਰ ਰਿਹਾ। ਸਾਧ ਕਿਸੇ ਲਿਬਾਸ ਦਾ ਨਾਮ ਨਹੀਂ ਜਿਹਨੇ ਚਿੱਟੇ ਕੱਪੜੇ ਪਾਏ ਤੇ ਉਹਨੂੰ ਕੁਝ ਨਹੀਂ ਕਹਿਣਾ, ਨਾ, ਐਸਾ ਨਹੀਂ। ਇੱਕ ਪਾਸੇ ਗੁਨਾਹਗਾਰ ਹੈ ਤੇ ਇੱਕ ਪਾਸੇ ਸਾਧ ਹੈ। ਪੜ੍ਹੇ ਅਨਪੜ੍ਹ ਦੀ ਤਾਂ ਗੱਲ ਹੀ ਨਹੀਂ ਹੈ। ਕੋਈ ਬੰਦਾ ਪੜ੍ਹ ਲਿਖ ਕੇ, ਧਰਮ ਗ੍ਰੰਥਾਂ ਨੂੰ ਪੜ੍ਹ ਕੇ, ਬਹੁਤ ਸਾਰੇ ਪਾਠ ਕਰਕੇ ਵੀ ਜੇ ਗੁਨਾਹ ਕਰ ਰਿਹਾ ਹੈ, ਉਹਨੂੰ ਸਜ਼ਾ ਮਿਲਣੀ ਹੈ। ਕੋਈ ਬੰਦਾ ਧਰਮ ਗ੍ਰੰਥ ਨਹੀਂ ਵੀ ਪੜ੍ਹ ਰਿਹਾ, ਗੁਰਦੁਆਰੇ ਨਹੀਂ ਵੀ ਜਾ ਰਿਹਾ, ਪਰ ਕਰਮ ਚੰਗੇ ਨੇ, ਉਮੀ ਸਾਧ, ਪੜ੍ਹਿਆ ਲਿਖਿਆ ਨਹੀਂ ਹੈ, ਧਰਮੀ ਨਹੀਂ ਹੈ, ਬਾਹਰੋਂ ਦਿਖਾਵੇ ਦਾ ਧਰਮੀ ਨਹੀਂ ਹੈ, ਪਰ ਸਾਧ ਹੈ, ਚੰਗੇ ਕਰਮ ਨੇ, ਨਾ ਮਾਰੀਏ, ਉਹਨੂੰ ਪਨਿਸ਼ਮੈਂਟ ਨਹੀਂ ਹੈ। ਪਨਿਸ਼ਮੈਂਟ ਕਿਹਨੂੰ ਹੈ? ਗੁਨਾਹਗਾਰ ਨੂੰ, ਭਾਵੇਂ ਉਹ ਪੜ੍ਹਿਆ ਲਿਖਿਆ ਹੈ, ਭਾਵੇਂ ਅਨਪੜ੍ਹਿਆ ਹੈ। ਇਹ ਉਹ ਬਾਹਰੀ ਪੜ੍ਹਾਈ ਲਿਖਾਈ ਦੀ ਗੱਲ ਨਹੀਂ ਹੋ ਰਹੀ। ਭਾਵੇਂ ਕੋਈ ਬਹੁਤ ਧਰਮ ਗ੍ਰੰਥ ਪੜ੍ਹਿਆ, ਭਾਵੇਂ ਕਿਸੇ ਨੇ ਕੋਈ ਧਰਮ ਗ੍ਰੰਥ ਨਹੀਂ ਪੜ੍ਹਿਆ, ਜੇ ਕਰਮ ਮਾੜੇ ਨੇ, ਜੇ ਗੁਨਾਹ ਕੀਤੇ ਨੇ ਤੇ ਸਜ਼ਾ ਆ। ਜੇ ਗੁਨਾਹ ਨਹੀਂ ਕੀਤੇ, ਜੇ ਚੰਗੇ ਕਰਮ ਕੀਤੇ ਨੇ, ਫਿਰ ਭਾਵੇਂ ਉਹ ਅਨਪੜ੍ਹ ਹੈ ਜਾਂ ਪੜ੍ਹਿਆ ਲਿਖਿਆ ਹੈ, ਨਾ ਮਾਰੀਏ, ਉਹਨੂੰ ਕੋਈ ਪਨਿਸ਼ਮੈਂਟ ਨਹੀਂ ਹੈ। See here, an illiterate person should not fear if an educated person is being punished for wrong doings. Wrong doings ਤੇ ਪਨਿਸ਼ਮੈਂਟ ਹੈ। You are punished for your wrong doings. You face the consequences of your own acts. ਤੋ ਜੇ ਕਰਮ ਚੰਗੇ ਨੇ, ਭਾਵੇਂ ਤੁਸੀਂ ਧਰਮੀ ਬਹੁਤ ਧਰਮ ਗ੍ਰੰਥ ਪੜ੍ਹੇ, ਭਾਵੇਂ ਨਹੀਂ ਪੜ੍ਹੇ, ਤੁਹਾਨੂੰ ਸਜ਼ਾ ਨਹੀਂ ਹੈ। ਪਰ ਜੇ ਕਰਮ ਮਾੜੇ ਨੇ, ਜੇ ਗੁਨਾਹ ਕੀਤੇ ਜਾ ਰਹੇ ਨੇ, ਫਿਰ ਲਿਬਾਸ ਭਾਵੇਂ ਬਾਹਰੋਂ ਜਿਹੜਾ ਮਰਜ਼ੀ ਪਾਇਆ ਹੋਏ, ਭਾਵੇਂ ਕਿੰਨਾ ਵਾਰੀ ਮਰਜ਼ੀ ਜਾ ਕੇ ਗੁਰਦੁਆਰੇ ਮੱਥਾ ਟੇਕਦਾ ਹੋਵੇ, ਸਜ਼ਾ ਉਸ ਨੂੰ ਹੈ। ਜੇ ਕਿਸੇ ਨੇ ਧਰਮ ਗ੍ਰੰਥ ਨਹੀਂ ਪੜ੍ਹੇ, ਓਮੀ ਸਾਧ ਨਾ ਮਾਰੀਏ। ਜੇ ਸਾਧ ਹੈ, ਜੇ ਕਰਮ ਚੰਗੇ ਨੇ, ਤੇ ਉਹਨੂੰ ਕੋਈ ਪਨਿਸ਼ਮੈਂਟ ਨਹੀਂ। ਅੱਗੇ ਦੇਖੋ ਜੀ, It's not about whether one is educated or illiterate. ਇਹ ਪੜ੍ਹੇ ਲਿਖੇ ਜਾਂ ਅਨਪੜ੍ਹ ਦੀ ਗੱਲ ਨਹੀਂ। It's about whether one has a skill, understanding that one is watchful how one acts and behave. ਉਹਦੇ ਕੋਲ ਉਹ ਗੁਰ ਹੈਗਾ, ਉਹਨੇ ਉਹ ਗਿਆਨ ਤੋਂ ਗੁਰ ਲੈ ਲਿਆ ਆ ਕਿ ਮੈਂ ਆਪਣੇ ਆਪ ਨੂੰ ਵਿਕਾਰਾਂ ਤੋਂ, ਬੁਰਾਈਆਂ ਤੋਂ ਰੋਕਣਾ ਆ। ਇਸ ਚੀਜ਼ ਤੇ ਨਿਰਭਰ ਹੈ। ਕਈ ਵਾਰੀ ਜਿਹੜਾ ਬੰਦਾ ਕਿਸੇ ਗੁਰਦੁਆਰੇ, ਕਿਸੇ ਮੰਦਰ, ਕਿਸੇ ਮਸਜਿਦ, ਕਿਸੇ ਚਰਚ ਵਿੱਚ ਨਹੀਂ ਗਿਆ, ਪਰ ਉਹਨੂੰ ਇਹ ਕਲਾ ਹੈ, ਉਹਨੂੰ ਇਹ ਸਮਝ ਹੈ ਕਿ ਮੈਂ ਇਹ ਕਰਮ ਨਹੀਂ ਕਰਨਾ, ਉਹਨੂੰ ਕਿਹਾ ਓਮੀ ਸਾਧ। ਇੱਕ ਪਾਸੇ ਉਹ ਹੈ ਜਿਹੜਾ ਮੰਦਰਾਂ 'ਚ ਜਾ ਰਿਹਾ, ਗੁਰਦੁਆਰਿਆਂ, ਤੀਰਥਾਂ ਤੇ ਜਾ ਰਿਹਾ, ਬੜੀ ਪੂਜਾ ਪਾਠ ਕਰ ਰਿਹਾ, ਪਰ ਜਦੋਂ ਮਾੜੇ ਕਰਮ ਕਰਨ ਦੀ ਗੱਲ ਆਉਂਦੀ, ਲਾਲਚ ਵਿੱਚ, ਨਫ਼ਰਤ ਵਿੱਚ, ਈਰਖਾ ਵਿੱਚ, ਉਹ ਆਪਣੇ ਆਪ ਨੂੰ ਰੋਕ ਨਹੀਂ ਪਾਉਂਦਾ, ਫਿਰ ਉਹ ਪੜਿਆ ਹੋਵੇ ਗੁਨਾਹਗਾਰ, ਫਿਰ ਉਹ ਗੁਨਾਹਗਾਰ ਹੈ। ਤੋ ਇੱਥੇ ਪੜ੍ਹੇ ਲਿਖੇ ਜਾਂ ਅਨਪੜ੍ਹ ਦੀ ਗੱਲ ਨਹੀਂ, ਇੱਥੇ ਉਸ ਗਿਆਨ ਦੀ ਗੱਲ ਹੈ, ਉਸ ਗੁਰ ਦੀ ਗੱਲ ਹੈ, ਉਸ ਅੰਡਰਸਟੈਂਡਿੰਗ, ਉਸ ਸਕਿੱਲ ਦੀ ਗੱਲ ਹੈ ਕਿ ਕੀ ਤੁਹਾਡੇ 'ਚੋਂ ਸਕਿੱਲ ਹੈ, whether you can stop yourself from doing wrong. ਜੇ ਤੁਸੀਂ ਗੁਨਾਹ ਤੋਂ, ਜੇ ਤੁਸੀਂ ਰੋਂਗ ਡੂਇੰਗਸ ਤੋਂ ਨਹੀਂ ਹਟਦੇ, ਤਾਂ ਫਿਰ ਤੁਹਾਡੀ ਪੜ੍ਹਾਈ ਲਿਖਾਈ, ਤੁਹਾਡੇ ਧਰਮ ਗ੍ਰੰਥਾਂ ਦੇ ਪਾਠ ਫਜ਼ੂਲ ਨੇ, ਕਿਸੇ ਕੰਮ ਨਹੀਂ। ਅਗਲੀ ਪੰਕਤੀ ਦੇਖੋ, ਜੇਹਾ ਘਾਲੇ ਘਾਲਣਾ ਤੇ ਵੇਹੋ ਨਾਉ ਪਚਾਰੀਏ। ਜੇਹਾ ਘਾਲੇ, ਘਾਲੇ ਮੀਨਸ ਡੀਡਸ, ਜਿਹੜੇ ਕਰਮ ਕਰ ਰਿਹਾ, ਜਿਹੜੇ ਐਕਸ਼ਨਸ ਕਰ ਰਿਹਾ, ਜਿਹੜੀ ਘਾਲ ਕਰ ਰਿਹਾ, ਧਰਮੀ ਹੋ ਕੇ, ਬੜੇ ਸਾਰੇ ਧਰਮ ਗ੍ਰੰਥ ਪੜ੍ਹ ਕੇ ਜੋ ਉਹ ਕਰਮ ਕਰ ਰਿਹਾ ਹੈ, ਉਸ ਅਨੁਸਾਰ ਉਹਨੂੰ ਜਿਹੜਾ ਫਲ ਮਿਲਣਾ ਹੈ। ਜਿਹਾ ਘਾਲੇ ਘਾਲਣਾ ਤੇ ਵੇਹੋ ਨਾਉ, ਨਾਉ ਹੋ ਗਿਆ, ਉਹੋ ਜਿਹਾ ਨਾਂ ਫਿਰ ਵੱਜਣ ਲੱਗ ਜਾਂਦਾ, ਉਹੋ ਜਿਹੀ ਰੈਪੂਟੇਸ਼ਨ ਹੁੰਦੀ ਹੈ। ਆਪਾਂ ਦੇਖਿਆ ਹੀ ਹੈ, ਸਦੀਆਂ ਤੋਂ ਇਹੀ ਹੁੰਦਾ ਆਇਆ। ਕੋਈ ਬੰਦਾ ਬਥੇਰਾ ਭਾਵੇਂ ਪੂਜਾ ਪਾਠ ਕਰੇ, ਬਥੇਰਾ ਤੀਰਥਾਂ ਤੇ ਜਾਏ, ਬਥੇਰਾ ਗੁਰਦੁਆਰੇ, ਮੰਦਰਾਂ, ਮਸੀਤਾਂ 'ਚ ਜਾਏ, ਪਰ ਜੇ ਕਰਮ ਮਾੜੇ ਨੇ ਤੇ ਉਹਦੀ ਫਿਰ ਰੈਪੂਟੇਸ਼ਨ ਉੱਦਾਂ ਦੀ ਹੀ ਹੁੰਦੀ ਹੈ। ਸਾਹਮਣੇ ਭਾਵੇਂ ਕੋਈ ਲੱਖ ਕਹਿ ਲਵੇ, ਪਰ ਹਰ ਕੋਈ ਜਾਣਦਾ ਸੱਚਾਈ ਕੀ ਹੈ। ਪੜਿਆ ਹੋਵੇ ਗੁਨਾਹਗਾਰ, ਨਾਉ ਪਚਾਰੀਏ, ਰੈਪੂਟੇਸ਼ਨ ਪਚਾਰੀਏ, ਪਪੂਲਰ ਹੋ ਜਾਂਦਾ ਸੀ ਹੈ। Because your reputation and consequences of your actions are based on what deeds are done by you. ਜਿਹਾ ਘਾਲੇ ਘਾਲਣਾ, ਜਿਹੜੇ ਤੁਸੀਂ ਘਾਲ ਕਰਦੇ ਹੋ, ਜਿਹੋ ਜਿਹੇ ਤੁਸੀਂ ਕਰਮ ਕਰਦੇ ਹੋ, ਉਹੋ ਜਿਹੇ ਤੁਹਾਨੂੰ ਫਲ ਮਿਲਦੇ ਨੇ, ਉਹੋ ਜਿਹਾ ਤੁਹਾਡਾ ਨਾਮ ਬਣਦਾ, ਉਹੋ ਜਿਹਾ ਨਾਮ ਬਣਦਾ। ਸਿਰਫ ਬੋਲਣ ਨਾਲ ਨਹੀਂ ਕਿ ਮੇਰੇ ਕੋਲ ਗਿਆਨ ਬੜਾ, ਉਸ ਚਰਚਾ ਨਾਲ ਨਹੀਂ ਕਿ ਕਹਿਣ ਦੇ ਨਾਲ ਹੀ ਤੁਸੀਂ ਵੱਡੇ ਹੋ ਗਏ ਹੋ, ਕੋਈ ਜਾਂ ਕੋਈ ਨੀਚ ਹੋ ਗਿਆ ਕਿਉਂਕਿ ਉਹਨੂੰ ਆਂਦਾ ਕੱਖ ਨਹੀਂ, ਕਿਉਂਕਿ ਉਹਨੇ ਕੋਈ ਧਰਮ ਗ੍ਰੰਥ ਨਹੀਂ ਪੜ੍ਹੇ, ਉਹ ਉਮੀ ਹੈ।
ਪਰ ਯਾਦ ਰੱਖੋ, ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਭਾਵੇਂ ਉਸਨੇ ਧਰਮ ਗ੍ਰੰਥ ਨਹੀਂ ਪੜ੍ਹੇ, ਪਰ ਉਹਦੇ ਕੋਲ ਇਹ ਕਲਾ, ਉਹਦੇ ਕੋਲ ਇਹ ਗੁਰ ਹੈ ਕਿ ਉਹ ਆਪਣੇ ਆਪ ਨੂੰ ਬੁਰਾਈ ਤੋਂ ਰੋਕ ਰਿਹਾ ਆ, ਉਹਨੂੰ ਕੋਈ ਪਨਿਸ਼ਮੈਂਟ ਨਹੀਂ, ਉਹਦੇ ਕਰਮ ਚੰਗੇ ਨੇ, ਉਹਦੀ ਘਾਲ ਚੰਗੀ ਹੈ। ਪਰ ਤੁਸੀਂ ਪੜ੍ਹ ਲਿਖ ਕੇ ਧਰਮ ਗ੍ਰੰਥਾਂ ਦਾ ਗਿਆਨ ਹਾਸਲ ਕਰਕੇ ਵੀ ਜੇ ਖੁਦ ਨੂੰ ਉਹ ਗੁਰ ਨਹੀਂ ਲੈ ਪਾਏ ਕਿ ਇਸ ਜਿੱਦਾਂ ਘੜੇ ਦੇ ਵਿੱਚ ਪਾਣੀ ਨੂੰ ਸੰਭਾਲਿਆ ਜਾਂਦਾ ਹੈ, ਉਸ ਗਿਆਨ ਦੇ ਨਾਲ ਜੇ ਤੁਸੀਂ ਮਨ ਨੂੰ ਨਹੀਂ ਸੰਭਾਲ ਸਕੇ, ਤਾਂ ਫਿਰ ਤੁਹਾਨੂੰ ਉਹ ਸਜ਼ਾ ਮਿਲਦੀ ਹੈ। ਅਗਲੀ ਪੰਕਤੀ ਦੇਖੋ ਜੀ, ਐਸੀ ਕਲਾ ਨਾ ਖੇਡੀਐ ਜਿਤ ਦਰਗਾਹ ਗਿਆ ਹਾਰੀਐ। ਐਸੀ ਕਲਾ, ਕਲਾ ਹੋ ਗਈ ਗੇਮ, ਖੇਡ, ਖੇਡ ਲਾਈਫ, ਇਹ ਜ਼ਿੰਦਗੀ ਜਿਹੜੀ ਹੈ, ਜਿਹੜੇ ਅਸੀਂ ਕਰਮ ਕਰਦੇ ਹਾਂ ਉਹ ਖੇਡ ਹੋ ਗਈ। ਖੇਡੀਐ ਪਲੇ, ਦਰਗਾਹ, ਦਰਗਾਹ ਪਰਮਾਤਮਾ ਦਾ ਦਰ। ਕਿੱਥੇ ਪਰਮਾਤਮਾ? ਸਾਡੇ ਅੰਦਰ, ਹਰ ਥਾਂ ਹਰ ਜਗ੍ਹਾ ਹੀ, ਹਰ ਥਾਂ ਹਰ ਜਗ੍ਹਾ ਹੀ। ਇਹੀ ਅਸੀਂ ਪਿਛਲੇ ਸ਼ਲੋਕਾਂ ਵਿੱਚ ਸੁਣਿਆ ਆ, ਹਨਾ, ਕਿ ਬਲਿਹਾਰੀ ਕੁਦਰਤ ਵਸਿਆ, ਸਾਰੀ ਕਾਇਨਾਤ, ਸਾਰੀ ਕੁਦਰਤ, ਸਾਰੀ ਕ੍ਰੀਏਸ਼ਨ ਚ, ਮੇਰੇ ਅੰਦਰ, ਮੇਰੇ ਬਾਹਰ, ਹਰ ਥਾਂ। ਜਾਤ ਮਹਿ ਜੋਤ, ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। ਹਰ ਜਗ੍ਹਾ ਉਹ ਓਮਨੀ ਪ੍ਰੈਜ਼ੈਂਟ, ਹਰ ਵੇਲੇ equally present in all at all times, ਸਾਰਿਆਂ ਵਿੱਚ, ਹਰ ਵੇਲੇ, ਹਰ ਜਗ੍ਹਾ। ਤਾਂ ਦਰਗਾਹ ਵੀ ਉਹਦੀ ਹਰ ਜਗ੍ਹਾ ਹੀ ਹੈ, ਕਿਤੇ ਅਸਮਾਨ 'ਚ ਥੋੜ੍ਹੀ ਹੈ, ਮਰਨ ਤੋਂ ਬਾਅਦ ਥੋੜ੍ਹੀ ਦਰਗਾਹ, ਹਰ ਵੇਲੇ ਜਿਉਂਦੇ ਜਾਗਦੇ ਜਿੰਨੇ ਜੀ ਨੇ ਇਹਨਾਂ ਸਾਰਿਆਂ 'ਚ ਦਰਗਾਹ। ਮੇਰੇ ਅੰਦਰ ਉਹ ਪ੍ਰਮਾਤਮਾ ਇੱਕ ਓੰਕਾਰ, ਜਿਹਦੇ ਕਰਕੇ ਮੈਂ ਸਾਹ ਲੈ ਰਿਹਾ, ਜੀ ਰਿਹਾ, ਅੰਦਰ ਦਰਗਾਹ, ਬਾਹਰ ਦਰਗਾਹ, ਹਰ ਜਗ੍ਹਾ ਦਰਗਾਹ। ਤੋ ਜਿਹੜੇ ਮੇਰੇ ਕਰਮ ਨੇ, ਮੈਂ ਉਸੇ ਵੇਲੇ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਖੜਾ ਆ। ਜਿਹੜਾ ਮੈਂ ਕਰਮ ਕਰ ਰਿਹਾ, ਜੋ ਮੈਂ ਸੋਚ ਰਿਹਾ, ਮੇਰੇ ਅੰਦਰ ਸੋਚ ਚੱਲ ਰਹੀ ਹੈ, ਮੇਰੇ ਅੰਦਰ ਮੈਂ ਪ੍ਰਮਾਤਮਾ ਦੀ ਦਰਗਾਹ 'ਚ ਕਿਹੜੀ ਸੋਚ ਲੈ। ਅੱਛਾ, ਗੁਰਦੁਆਰੇ ਲੋਕੀ ਜਾਂਦੇ ਨਾ, ਤੁਸੀਂ ਦੇਖਿਓ ਕਦੀ, ਉੱਥੇ ਕੀ ਕਹਿਣਗੇ? ਮੈਂ ਗੁਰਦੁਆਰੇ ਖੜਾ, ਮੈਂ ਝੂਠ ਨਹੀਂ ਬੋਲਦਾ। ਗੁਰਦੁਆਰੇ ਖੜੇ ਆ, ਸਾਨੂੰ ਲੱਗਦਾ ਕਿ ਗੁਰਦੁਆਰੇ 'ਚ ਰੱਬ ਜ਼ਿਆਦਾ ਆ। ਤੁਹਾਡੇ ਅੰਦਰ ਵੀ ਹੈ, ਬਾਹਰ ਵੀ ਹੈ, ਹਰ ਜਗ੍ਹਾ ਹੀ ਹੈ। ਬਾਣੀ ਤੇ ਇਹੀ ਕਹਿ ਰਹੀ ਹੈ, ਜਾਤ ਮਹਿ ਜੋਤ, ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। So wherever you are standing, ਭਾਵੇਂ ਤੁਹਾਡੇ ਅੰਦਰ, wherever you are standing, ਤੁਹਾਡੇ ਅੰਦਰ ਜੇ ਸੋਚ ਵੀ ਮਾੜੀ ਆਈ ਹੈ, ਇਹ ਗੁਰਦੁਆਰਾ ਹੀ ਹੈ ਭਾਈ ਅੰਦਰ, ਹਰ ਮੰਦਰ ਇਹ ਸਰੀਰ ਹੈ। ਹਰ ਜਗ੍ਹਾ ਜਿਹਦੇ ਨਾਲ ਗੱਲ ਕਰ ਰਹੇ ਹੋ, ਜਿਹਨੂੰ ਝੂਠ ਬੋਲ ਰਹੇ ਹੋ, ਜਿਹਦੇ ਨਾਲ ਮਾੜਾ ਕਰ ਰਹੇ ਹੋ, ਉਹਦੇ ਅੰਦਰ ਵੀ ਉਹੀ ਵਾਹਿਗੁਰੂ ਹੈ। ਇਹੀ ਤੇ ਜਾਣਨਾ ਸੀ, ਇਹੀ ਤੇ ਜਾਣਨਾ ਸੀ। ਏਕ ਕ੍ਰਿਸ਼ਨੰ ਸਰਬ ਦੇਵਾ ਦੇਵ ਦੇਵਾਤ ਆਤਮਾ ਆਤਮਾ ਬਾਸੁਦੇਵਸਯ ਜੇ ਕੋ ਜਾਣੈ ਭੇਉ। ਜੇ ਕੋਈ ਇਹ ਭੇਤ ਜਾਣ ਲੈਂਦਾ ਕਿ ਇਹ ਸਭ ਤਾਂ ਉਹੀ ਨੇ, ਆਪ ਹੀ ਹੈ, ਇੱਕ ਓੰਕਾਰ ਹੀ ਹੈ, ਇਹੀ ਜਾਣਨਾ ਹੈ। ਤੇ ਜੇ ਇਹ ਜਾਣੀਏ ਫਿਰ ਅਸੀਂ ਦਰਗਾਹ ਵਿੱਚ ਹਾਰਦੇ ਨਹੀਂ। ਉਹਦੀ ਦਰਗਾਹ ਹਰ ਜਗ੍ਹਾ ਹੀ ਹੈ, ਉਹਦਾ ਦਰਬਾਰ ਹਰ ਜਗ੍ਹਾ ਹੀ ਹੈ, ਫਿਰ ਅਸੀਂ ਹਾਰਦੇ ਨਹੀਂ। ਨਹੀਂ ਤੇ ਅਸੀਂ ਪੜਿਆ ਹੋਵੇ ਗੁਨਾਹਗਾਰ, ਸਾਰੇ ਧਰਮ ਗ੍ਰੰਥ ਪੜ੍ਹ ਕੇ, ਪੂਜਾ ਪਾਠ ਕਰਕੇ ਵੀ ਹਾਰ ਗਏ। We lost our honour. ਸਾਡਾ ਨਾਮ ਕੁਝ ਹੋਰ ਪਪੂਲਰ ਹੋ ਰਿਹਾ, ਫਿਰ ਸਾਡੀ ਰੈਪੂਟੇਸ਼ਨ ਖਰਾਬ ਹੋ ਰਹੀ ਹੈ। ਅੰਦਰ ਬਾਹਰ ਹਰ ਥਾਂ ਉਹਦੀ ਦਰਗਾਹ ਦੇ ਵਿੱਚ ਅਸੀਂ ਮਾੜੇ ਕਰਮ ਕਰ ਰਹੇ ਹਾਂ ਲਗਾਤਾਰ। ਐਸੀ ਕਲਾ ਨਾ ਖੇਡੀਏ, ਇਹੋ ਜਿਹਾ ਕੋਈ ਵੀ ਕਰਮ ਨਾ ਕਰੋ, ਕੋਈ ਖੇਡ ਨਾ ਖੇਡੋ ਆਪਣੀ ਜ਼ਿੰਦਗੀ ਦੀ ਇਹੋ ਜਿਹੀ, ਵਿਚਾਰਾਂ 'ਚ, ਕਰਮਾਂ 'ਚ, in your thoughts, in your actions. Don't indulge in such negative, evil things that you lose the honor in that Lord's court.
Lord, Waheguru, Allah, Khuda, Ram, creator, where is he? Is everywhere. ਉਹਦਾ ਕੋਰਟ ਕਿੱਥੇ ਹੈ? ਹਰ ਜਗ੍ਹਾ ਹੀ ਹੈ। ਉਹਦਾ ਦਰਬਾਰ, ਉਹਦੀ ਦਰਗਾਹ ਹਰ ਜਗ੍ਹਾ ਹੀ ਹੈ। ਤੋ ਹਾਰੋ ਨਾ, ਲੂਜ਼ ਨਾ ਕਰੋ। See, don't indulge playing that game or actions by which you lose your honor at the divine court within yourself, without, ਹਰ ਜਗ੍ਹਾ। ਆਪਣਾ ਆਨਰ, ਆਪਣੀ ਪੱਤ ਨਾ ਗਵਾਈਏ ਉਸ ਮਾਲਕ ਦੇ ਸਾਹਮਣੇ। ਅਗਲੀ ਪੰਕਤੀ ਦੇਖੋ, ਪੜਿਆ ਅਤੈ ਓਮੀਆਂ ਵਿਚਾਰ ਅੱਗੇ ਵਿਚਾਰੀਐ। ਪੜਿਆ ਓਮੀਆਂ, ਪੜਿਆ ਹੋ ਗਿਆ ਐਜੂਕੇਟਿਡ ਵਨ, ਓਮੀ ਹੋ ਗਿਆ ਅਨਐਜੂਕੇਟਿਡ ਕਹਿ ਲਓ। ਐਜੂਕੇਟਿਡ, ਅਨਐਜੂਕੇਟਿਡ ਕਿਹੜੇ ਮਸਲੇ 'ਚ? ਧਰਮ ਗ੍ਰੰਥਾਂ ਦੀ ਗੱਲ ਹੋ ਰਹੀ ਹੈ ਕਿ ਇੱਕ ਉਹ ਜਿਹਨੇ ਬੜੇ ਧਰਮ ਗ੍ਰੰਥ ਪੜ੍ਹ ਲਏ, ਇੱਕ ਨੇ ਨਹੀਂ ਪੜ੍ਹੇ। ਤੋ ਇਹ ਸਭ ਵਿਚਾਰ ਨਹੀਂ ਹੋਣੀ ਕਿ ਕਿੰਨਾ ਪੜ੍ਹਿਆ, ਕਿੰਨੇ ਉਹ ਸਿੱਖਿਆ, ਉਹ ਗੁਣ ਸਿੱਖਿਆ ਕਿ ਆਪਣੇ ਆਪ ਨੂੰ ਉਹਨਾਂ ਖੇਡਾਂ ਤੋਂ ਰੋਕ ਲਿਆ ਜਿਹਦੇ ਨਾਲ ਦਰਗਾਹ ਵਿੱਚ ਹਾਰ ਹੋਣੀ ਸੀ। ਉਸ ਖੇਡ ਤੋਂ ਰੋਕਣਾ ਸੀ, ਉਹਨਾਂ ਕਰਮਾਂ ਤੋਂ ਰੋਕਣਾ ਸੀ। Who has learned the skill, who has got that understanding, whether he has read the scriptures or not, whether he knows the scriptures or not, that's not the case. So even if a person is very knowledgeable in scriptures, in spiritual texts, but is indulged in that game, in those actions which are bringing dishonor at the court of that Lord. ਜੇ ਰੱਬੀ ਦਰਗਾਹ ਦੇ ਵਿੱਚ ਅਸੀਂ ਬੇਪੱਤੀ ਵਾਲੇ ਕੰਮ ਕਰ ਰਹੇ ਹਾਂ, ਫਿਰ ਸਾਡਾ ਉਹ ਧਰਮ ਗ੍ਰੰਥ ਪੜ੍ਹਿਆ ਕਿਸੇ ਕੰਮ ਦਾ ਨਹੀਂ। ਪੜ੍ਹਿਆ ਤੇ ਓਮੀਆਂ, ਉਹ ਪੜ੍ਹੇ ਅਨਪੜ੍ਹ ਜਿਹੜੇ ਨੇ, ਵਿਚਾਰ, ਪੌਂਡਰ, ਜੱਜ, ਫੈਸਲਾ ਜਿਹੜਾ ਹੈਗਾ, it's not about being literate or illiterate. ਫਿਰ ਉਹੀ ਗੱਲ ਆ ਗਈ, ਇਹ ਪੜ੍ਹਿਆ ਤੇ ਓਮੀਆਂ ਦੀ ਗੱਲ ਨਹੀਂ ਕਿ ਕਿੰਨੇ ਧਰਮ ਗ੍ਰੰਥ ਪੜ੍ਹੇ ਤੇ ਕਿੰਨੇ ਨਹੀਂ ਪੜ੍ਹੇ। The thing which is going to be judged, ਵਿਚਾਰ ਕਿਸ ਗੱਲ ਤੇ ਹੋਣੀ ਹੈ, ਫੈਸਲਾ ਕਿਸ ਗੱਲ ਤੇ ਹੋਣਾ ਹੈ, is the game of life you played or lived through your actions and intentions. ਤੁਸੀਂ ਕਿਵੇਂ ਜ਼ਿੰਦਗੀ ਵਿਚਾਰਾਂ ਤੇ ਕਰਮਾਂ ਦੇ ਨਾਲ ਜੀਏ ਹੋ, how you lived your life in your thoughts and in your actions. ਕਿਉਂਕਿ ਹਰ ਥਾਂ ਭਰਪੂਰ ਰਹਿਆ ਪ੍ਰਮਾਤਮਾ ਹੈ। ਤੁਸੀਂ ਕੀ ਸੋਚਦੇ ਹੋ, ਕੀ ਕਰ ਰਹੇ ਹੋ, ਤੁਹਾਡੀ ਇੰਟੈਂਸ਼ਨਸ, ਤੁਹਾਡੇ ਐਕਸ਼ਨਸ ਕੀ ਨੇ, ਉਹਨਾਂ ਅਨੁਸਾਰ ਜਜਮੈਂਟ ਹੈ, ਉਹਨਾਂ ਅਨੁਸਾਰ ਤਿਵੇ ਹੋ ਨਾਉ ਪਚਾਰੀਏ। ਨਹੀਂ ਤਾਂ ਅਸੀਂ ਉਹ ਖੇਡ ਖੇਡ ਰਹੇ ਹਾਂ ਜਿਹਦੇ ਨਾਲ we are losing our honor within ourselves in the court of that divine, of that Onkar, of that creator who is omnipresent. ਹਰ ਜਗ੍ਹਾ ਹੀ ਇਹ ਭੁਲੇਖਾ ਆ, it's our illusion ਕਿ ਸਾਨੂੰ ਲੱਗਦਾ ਕਿ ਕੋਈ ਨਹੀਂ ਜਾਣਦਾ। ਇਹ ਭੁਲੇਖਾ ਆ। ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੇ। I try, I see here and there, nobody is watching, but remember, ਸਹਿਸ ਤਵ ਨੈਣ ਨਨ ਨੈਣ ਹੈ ਤੋਹਿ ਕੋ। All these thousands of eyes belong to that creator. The eyes with which I am seeing right now, ਇਹ ਅੱਖਾਂ ਵੀ ਤੇ ਉਹਦੀਆਂ ਨੇ, ਮੇਰੇ ਅੰਦਰ ਵੀ ਤੇ ਉਹੀ ਬੋਲ ਰਿਹਾ, ਉਹੀ ਸੁਣ ਰਿਹਾ। ਮੈਂ ਕਿਹਦੇ ਤੋਂ ਲੁਕੋ ਰਿਹਾ? Whom am I trying to hide from? ਇਹ ਤਾਂ ਨੇਕਡ ਹੈ। ਪਿਛਲੀ ਪੌੜੀ ਚ ਆਇਆ ਸੀ ਨਾ ਕਿ ਕਲੀਅਰ ਸਾਹਮਣੇ ਖੜੇ ਹਾਂ ਅਸੀਂ, ਜੋ ਕਰ ਰਹੇ ਸਾਹਮਣੇ ਹੈ, ਸਭ ਕਲੀਅਰ।
ਉਹ ਕੋਈ ਲੁਕੋ ਨਹੀਂ ਹੈ, ਅਸੀਂ ਲੁਕੋ ਨਹੀਂ ਸਕਦੇ। We can not hide because ਭਰਪੂਰ ਰਿਹਾ, ਹਰ ਜਗ੍ਹਾ ਉਹ ਹੈ। ਇਸ ਕਰਕੇ ਜਿਹੜੇ ਵੀ ਜੱਜਮੈਂਟ ਹੈ, ਜਿਹੜਾ ਫੈਸਲਾ, ਜਿਹੜਾ ਵਿਚਾਰ ਹੈ, it's not about ਪੜ੍ਹਿਆ ਜਾਂ ਅਨਪੜ੍ਹਿਆ, about literate or illiterate, about those spiritual texts. It's about what you did in your life, how you live your life, what are your intentions, what are your thoughts and what are your actions. ਉਹ ਕੀ ਕਰ ਰਹੇ ਆ? ਅਗਲੀ ਪੰਕਤੀ ਦੇਖੋ, ਮੁਹੇ ਚੱਲੈ ਸੋ ਅੱਗੇ ਮਾਰੀਐ। ਮੁਹੇ ਚੱਲੈ, ਸਟਬਨ, ਢੀਠ, ਮੂੰਹ ਜ਼ੋਰ, ਆਪਣੀ ਮਨ ਦੇ ਉਸ ਢੀਠ ਜਿਹੜਾ ਹੈਗਾ ਨਾ ਮਨ, ਉਸ ਸਟਬਨਨੈਸ ਵਿੱਚ ਕੰਮ ਕਰੀ ਜਾ ਰਿਹਾ ਹੈ। ਕਿਹੜਾ ਕੋਈ ਦੇਖੇਗਾ, ਆ ਜਗ ਮਿੱਠਾ ਅੱਗੇ ਕਿੰਨੇ ਡਿੱਠਾ। ਭਾਈ ਅੱਗੇ ਕਿਸੇ ਨੇ ਨਹੀਂ ਡਿੱਠਾ, ਅੱਗਾ ਇੱਥੇ ਹੀ ਹੈ, ਇੱਥੇ ਹੀ ਹੈ ਅੱਗਾ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਤੋ ਜਿਹੜੀ ਵੀ ਰੈਪੂਟੇਸ਼ਨ ਬਣ ਰਹੀ ਹੈ, ਜੋ ਨਾਮ ਬਣ ਰਿਹਾ, ਉਹ ਸਾਡੇ ਆਪਣੇ ਹੀ ਕਰਮਾਂ ਨਾਲ ਬਣ ਰਿਹਾ ਹੈ। ਉਹ ਪੜ੍ਹੇ ਅਨਪੜ੍ਹੇ ਵਾਲੀ ਗੱਲ ਨਹੀਂ ਉੱਥੇ ਆਉਂਦੀ। ਸੀ here, ਮੁਹੇ ਚੱਲੇ, ਦ ਸਟਬਨ ਵਨਸ, ਅੱਗੇ, ਫਰਦਰ, ਅੱਗੇ ਮਤਲਬ ਅੱਗੇ ਆਉਣ ਵਾਲੇ ਸਮੇਂ 'ਚ ਜਿਹੜੇ ਕੰਸੀਕੁਐਂਸਸ ਨੇ, ਜਿਹੜੇ ਫਲ ਨੇ, ਉਹਨੂੰ ਕਹਿੰਦੇ ਨੇ ਅੱਗਾ। ਮਾਰੀਏ, ਪਨਿਸ਼ਡ, ਉਹਨਾਂ ਨੂੰ ਪਨਿਸ਼, ਉਹਨਾਂ ਨੂੰ ਸਜ਼ਾ ਹੈ ਜਿਹੜੇ ਮੂੰਹ ਜ਼ੋਰ ਹੋ ਕੇ ਫਿਰ ਉਹ ਕਰੀ ਜਾ ਰਹੇ ਨੇ। ਸਮਝ ਤਾਂ ਹੈ, ਪੜ੍ਹਿਆ ਸੀ, ਪੜ੍ਹਿਆ ਹੋਵੇ ਗੁਨਾਹਗਾਰ, ਜਾਣ ਕੇ ਵੀ, ਸਾਰਾ ਗਿਆਨ ਲੈ ਕੇ ਵੀ, gyan ka badha ਮਨ ਰਹੇ, ਉਸ ਗਿਆਨ ਨਾਲ ਆਪਣੇ ਮਨ ਨੂੰ ਰੋਕਣਾ ਸੀ, ਮਨ ਨੂੰ ਨਹੀਂ ਰੋਕਿਆ, ਉਸ ਗਿਆਨ ਨੂੰ ਕਿਸੇ ਹੋਰ ਕੰਮ ਚ ਲਾ ਲਿਆ, isn't it? ਉਸ ਗਿਆਨ ਦੇ ਨਾਲ ਠੱਗੀਆਂ ਕਰਨ ਲੱਗ ਗਿਆ। ਉਸ ਗਿਆਨ ਦੇ ਨਾਲ ਅਸੀਂ ਕੀ ਕਰਦੇ ਪਤਾ? We do wrong things and then we use that gyan, that knowledge to justify our actions. How foolish we are. ਤਾਂ ਉਹ ਸਤਿਗੁਰੂ ਇੱਥੇ ਕਹ ਰਹੇ, ਮੂੰਹ ਚੱਲੇ, ਬੰਦਾ ਜਾਣ ਬੁੱਝ ਕੇ ਗਲਤੀਆਂ ਕਰਦਾ, ਪੜਿਆ ਹੋਵੇ ਗੁਨਾਹਗਾਰ, ਸਮਝ ਕੇ ਵੀ ਗਲਤੀਆਂ ਕਰਦਾ, ਗੁਨਾਹ ਕਰਦਾ ਹੈ, ਫਿਰ ਉਹ ਮੂੰਹ ਜ਼ੋਰ ਹੈ। One who stubbornly follows the corrupt mind, ਮੂੰਹ ਚੱਲੇ, ਜਿਹੜਾ ਢੀਠ ਹੋ ਕੇ ਆਪਣੇ ਮਨ ਦੇ ਮਗਰ ਲੱਗਾ ਹੈ ਨਾ, ਗਿਆਨ ਹੈਗਾ ਜਾਂ ਨਹੀਂ ਉਹ ਬਾਅਦ ਦੀ ਗੱਲ ਹੈ, ਉਹਨੇ ਪੜ੍ਹਿਆ ਹੈ ਕਿ ਨਹੀਂ ਪੜ੍ਹਿਆ ਉਹ ਬਾਅਦ ਦੀ ਗੱਲ ਹੈ। ਕੋਈ ਅਨਪੜ੍ਹਿਆ ਵੀ ਆਪਣੇ ਮਨ ਦੇ ਮਗਰ ਲੱਗ ਕੇ ਮਾੜੇ ਕਰਮ ਕਰ ਰਿਹਾ, ਉਹ ਵੀ ਸਜ਼ਾ ਹੈ। ਕੋਈ ਪੜ੍ਹਿਆ ਲਿਖਿਆ, ਬੜੇ ਧਰਮ ਗ੍ਰੰਥ ਪੜ੍ਹੇ, ਬੜੇ ਪੂਜਾ ਪਾਠ ਕੀਤੇ, ਬੜਾ ਬਾਹਰੋਂ ਧਰਮੀ ਹੈ, ਕਿਸੇ ਦਾ ਵੀ ਲਾਓ, ਕੋਈ ਇਹ ਨਹੀਂ ਕਿ ਕਿਸੇ ਇੱਕ ਧਰਮ ਨੂੰ ਕਿਹਾ, ਕਿਸੇ ਦਾ ਵੀ ਹੋਵੇ, ਉਹ ਬੜਾ ਕੁਝ ਪੜ੍ਹ ਕੇ ਧਰਮੀ ਹੋ ਕੇ ਵੀ ਜਿਹੜਾ ਮੂੰਹ ਜ਼ੋਰ ਢੀਠਤਾ ਦੇ ਨਾਲ ਆਪਣੇ ਮਨ ਦੇ ਮਗਰ ਲੱਗਾ ਹੈ, shall suffer the consequences, ਉਹਨੂੰ ਫਿਰ ਉਹੋ ਜਿਹੇ ਕੰਸੀਕੁਐਂਸਸ ਮਿਲਦੇ ਨੇ। ਇਹਦੇ ਵਿੱਚ ਇਹ ਨਹੀਂ ਕਿ ਕਿਸੇ ਨੇ ਧਰਮ ਗ੍ਰੰਥ ਨਹੀਂ ਪੜ੍ਹੇ, ਕੋਈ ਪੂਜਾ ਪਾਠ ਨਹੀਂ ਕਰਦਾ ਤੇ ਉਹਨੂੰ ਪਤਾ ਨਹੀਂ ਕਿਹੜੇ ਨਰਕਾਂ 'ਚ, ਉਹਨੂੰ ਨਰਕ ਨਹੀਂ ਹੈ। ਨਰਕ ਇਸ ਚੀਜ਼ ਤੇ ਨਹੀਂ ਹੈ ਕਿ ਪਾਠ ਕਿੰਨੇ ਕੀਤੇ ਹੈ, ਸਵਰਗ ਇਸ ਚੀਜ਼ ਤੇ ਨਹੀਂ ਹੈ ਕਿ ਤੁਸੀਂ ਪਾਠ ਕਿੰਨੇ ਕਰ ਲਏ ਹੈ, ਬਿਲਕੁਲ ਵੀ ਨਹੀਂ। ਸਤਿਗੁਰੂ ਇੱਥੇ ਉਹੀ ਕਹਿ ਰਹੇ ਨੇ, ਪੜ੍ਹਿਆ ਹੋਵੇ ਗੁਨਾਹਗਾਰ, ਬੰਦਾ ਪਾਠ ਕਰ ਕਰਕੇ, ਧਰਮ ਗ੍ਰੰਥਾਂ ਨੂੰ ਪੜ੍ਹ ਕੇ ਵੀ ਗੁਨਾਹ ਕਰ ਰਿਹਾ ਹੈ, ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਧਰਮ ਗ੍ਰੰਥਾਂ ਨੂੰ ਨਹੀਂ ਪੜ੍ਹ ਰਿਹਾ ਉਹਨੂੰ ਸਜ਼ਾ ਮਿਲ ਜਾਣੀ ਹੈ, ਕਿਉਂਕਿ ਡਰਾਇਆ ਉਹਨੂੰ ਇਹੀ ਜਾ ਰਿਹਾ ਹੈ, ਤੂੰ ਧਰਮ ਗ੍ਰੰਥ ਨਹੀਂ ਪੜ੍ਹੇ, ਤੂੰ ਐ ਨਹੀਂ ਕਰਦਾ, ਤੂੰ ਉਹ ਨਹੀਂ ਕਰਦਾ, ਤੂੰ ਤਾਂ ਨਰਕਾਂ ਜਾਏਗਾ। ਮੈਂ ਧਰਮ ਗ੍ਰੰਥ ਪੜ੍ਹ ਲਏ, ਮੈਂ ਹੁਣ ਕੀ ਕਰ ਰਿਹਾ ਇਹ ਬੰਦਾ? ਦੂਜਿਆਂ 'ਚ ਡਰ ਪਾ ਰਿਹਾ ਹੈ, ਕਿਉਂਕਿ ਮੈਂ ਪੜ੍ਹ ਲਿਆ ਹੈ ਇਸ ਕਰਕੇ ਮੈਂ ਤਾਂ ਬਚ ਗਿਆ, ਤੂੰ ਨਹੀਂ ਬਚਦਾ।
ਕਰਨਾ ਕੀ ਸੀ? ਜਿਹੜਾ ਪੜ੍ਹਿਆ ਸੀ, ਉਸ ਗਿਆਨ ਦੇ ਨਾਲ ਖੁਦ ਨੂੰ, ਆਪਣੇ ਮਨ ਨੂੰ ਸਵਾਰਨਾ ਸੀ। ਜਿਵੇਂ ਘੜਾ ਪਾਣੀ ਨੂੰ ਸੰਭਾਲਦਾ ਹੈ, ਇਸ ਗਿਆਨ ਨਾਲ ਮੈਂ ਆਪਣੇ ਮਨ ਨੂੰ ਸੰਭਾਲਣਾ ਸੀ, ਅੰਦਰ ਨਿਮਰਤਾ ਲਿਆਉਣੀ ਸੀ ਤੇ ਮੈਂ ਜਾਣ ਲੈਣਾ ਸੀ ਕਿ ਗੁਰੂ ਨੇ ਮੈਨੂੰ ਦੱਸਿਆ ਸੀ, ਭੈ ਕਾਹੂ ਕੋ ਦੇਤ ਨਹਿ, ਨਹੀਂ ਭੈ ਮਾਨਤ ਤਾਨ। ਨਾ ਤਾਂ ਮੈਂ ਕਿਸੇ ਨੂੰ ਡਰਾਉਣਾ ਹੈ ਤੇ ਨਾ ਮੈਂ ਖੁਦ ਡਰਨਾ ਹੈ। ਇੱਥੇ ਤਾਂ ਮੈਂ ਡਰਾਉਣ ਚਲਾ ਗਿਆ ਕਿ ਮੈਂ ਤਾਂ ਇੰਨੇ ਪਾਠ ਕੀਤੇ, ਤੂੰ ਨਹੀਂ ਕੀਤਾ, ਤੂੰ ਨਰਕ। ਨਹੀਂ, ਉਹ ਬਿਲਕੁਲ ਨਹੀਂ ਜਾਏਗਾ। ਓਮੀ ਸਾਧ ਨਾ ਮਾਰੀਐ। ਜਿਸ ਨੂੰ ਇਹ ਕਲਾ ਆ ਗਈ, ਉਹ ਭਾਵੇਂ ਪੜ੍ਹ ਰਿਹਾ, ਉਹ ਵੇਦ ਗ੍ਰੰਥ ਜਾਂ ਧਰਮ ਗ੍ਰੰਥ ਪੜ੍ਹ ਰਿਹਾ, ਨਹੀਂ ਕਰ ਰਿਹਾ, ਪੂਜਾ ਪਾਠ ਕਰ ਰਿਹਾ, ਨਹੀਂ ਕਰ ਰਿਹਾ, ਉਹਨੂੰ ਸਜ਼ਾ ਨਹੀਂ ਮਿਲਦੀ ਜੇ ਉਹਨੂੰ ਇਹ ਕਲਾ ਆ ਗਈ ਕਿ ਕਿਸ ਤਰ੍ਹਾਂ ਖੁਦ ਨੂੰ, ਆਪਣੇ ਮਨ ਨੂੰ ਸੰਭਾਲਣਾ ਹੈ, ਵਿਕਾਰਾਂ ਤੋਂ ਕਿਵੇਂ ਬਚਣਾ ਹੈ। ਇਹ ਜ਼ਰੂਰੀ ਹੈ, ਕਿਉਂਕਿ ਮੋਹ ਚੱਲੈ, ਜਿਹੜਾ ਬੰਦਾ ਮੂੰਹ ਜ਼ੋਰ ਹੋ ਕੇ, ਸਟੱਬਨ, ਢੀਠ ਹੋ ਕੇ ਆਪਣੇ ਮਨ ਦੇ ਮਗਰ ਲੱਗਾ ਰਹਿੰਦਾ ਹੈ, ਅੱਗੇ ਮਾਰੀਏ, ਉਹਨੂੰ ਉਹੀ ਕੰਸੀਕੁਐਂਸਸ ਮਿਲਦੇ ਨੇ, ਸ਼ੈਲ ਸਫਰ ਦ ਕੰਸੀਕੁਐਂਸਸ। ਉਹਨੂੰ ਉਹੋ ਜਿਹੇ ਫਲ, ਉਹ ਸਜ਼ਾਵਾਂ ਮਿਲਦੀਆਂ ਰਹਿੰਦੀਆਂ ਨੇ, ਕਿਉਂਕਿ ਦਰਗਾਹ ਵਿੱਚ ਅਸੀਂ ਰੱਬ ਦੇ ਹਰ ਵੇਲੇ ਖੜ੍ਹੇ ਹਾਂ। We are at the God's, at the Lord's, at the Creator's, at the Onkar's court 24/7। ਅਸੀਂ ਉਹਦੇ ਸਾਹਮਣੇ ਖੜ੍ਹੇ ਹਾਂ, ਬਿਲਕੁਲ ਸਾਹਮਣੇ। ਜੋ ਅਸੀਂ ਸੋਚਦੇ, ਜੋ ਕਰਦੇ ਹਾਂ, ਬਿਲਕੁਲ ਉਹਦੇ ਸਾਹਮਣੇ, ਉਹਦੇ ਦਰ 'ਚ ਕਰ ਰਹੇ ਹਾਂ। ਕਿਤੇ ਵੱਖਰੀ ਦਰਗਾਹ, ਕਿਤੇ ਹੋਰ ਕੋਰਟ ਮਰਨ ਤੋਂ ਬਾਅਦ ਨਹੀਂ ਹੈ, ਇੱਥੇ ਹੀ ਸਾਹਮਣੇ ਖੜ੍ਹਾ ਹੈ ਤੁਹਾਡੇ ਉਹ, ਅੰਦਰ ਬਾਹਰ ਹਰ ਜਗ੍ਹਾ, ਹਰ ਸਾਜਨ ਸਭ ਕੈ ਨਿਕਟ ਖੜ੍ਹਾ। ਇਹ ਰੀਅਲਾਈਜੇਸ਼ਨ ਜਿਸ ਨੂੰ ਆ ਜਾਂਦੀ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਗੁਰੂ ਕਿਰਪਾ ਕਰੇ, ਬਾਣੀ ਦੇ ਨਾਲ ਜੁੜਦੇ ਰਹੀਏ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।